ਜਿਲਾ ਤਰਨ ਤਾਰਨ ਦੇ ਪੈਂਦੇ ਪਿੰਡ ਠੱਠੀਆਂ ਮਹੰਤਾਂ ਵਿਖੇ ਧੰਨ ਧੰਨ ਬਾਬਾ ਕੁੰਡਲ ਦਾਸ ਬਾਬਾ ਸਾਲ ਦਾਸ ਜੀ ਦਾ ਸਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਪਹਿਲੇ ਦਿਨ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਦੇ ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ ਵਿੱਚ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਦੇਸ਼ ਦੇ ਪ੍ਰਸਿੱਧ ਰਾਗੀ, ਢਾਡੀ, ਕਵੀਸ਼ਰ, ਕਥਾਵਾਚਕ ਜਥਿਆਂ ਨੇ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਿਆ।
ਛੋਟੇ ਫਰਜ਼ੰਦਾਂ ਨੇ ਵਿੱਚ ਸਰਹੰਦ ਸ਼ਹੀਦੀ ਪਾਈ, ਉਹ ਧਰਮਾਂ ਡੋਲੇ ਨਾ ਦੁਨੀਆ ਕਰਦੀ ਰਹੂ ਵਡਿਆਈ, ਉਹ ਧਰਮਾਂ ਡੋਲੇ ਨਾ ਦੁਨੀਆ ਕਰਦੀ ਰਹੂ ਵਡਿਆਈ।
ਉਹ ਚਮਕੌਰ ਦਾ ਜੰਗ ਹੋਇਆ, ਉੱਥੇ ਜੂਝੇ ਜੀਤ ਜੁਝਾਰ, ਕਲਗੀਧਰ ਪ੍ਰੀਤਮ ਨੇ ਵਾਰੇ ਲਾਲ ਦੇਸ਼ ਤੋਂ ਚਾਰੇ, ਕਲਗੀਧਰ ਪ੍ਰੀਤਮ ਨੇ ਵਾਰੇ ਲਾਲ ਦੇਸ਼ ਤੋਂ ਚਾਰੇ।
ਇਹ ਗੱਲ ਜ਼ਿਕਰਯੋਗ ਹੈ ਕਿ ਪਿੰਡ ਠੱਠੀਆਂ ਮਹੰਤਾਂ ਦੀਆਂ ਸੰਗਤਾਂ ਅਤੇ ਸਮੂਹ ਪ੍ਰਬੰਧਕ ਕਮੇਟੀ ਇਹ ਮੇਲਾ ਬੜੇ ਹੀ ਸੁਚੱਜੇ ਢੰਗ ਨਾਲ ਮਨਾਉਂਦੀ ਹੈ। ਇਸ ਮੇਲੇ ਵਿੱਚ NRI ਵੀਰਾਂ ਦਾ ਵਿਸ਼ੇਸ਼ ਸਹਿਯੋਗ ਰਿਹਾ। ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਸੰਗਤਾਂ ਨੇ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਇਸ ਮੌਕੇ ਹਾਜ਼ਰ ਸਮੂਹ ਪ੍ਰਬੰਧਕ ਕਮੇਟੀ ਨੰਬਰਦਾਰ ਹਰਬਰਿੰਦਰ ਸਿੰਘ, ਸੁਖਦੇਵ ਸਿੰਘ, ਗੁਰਦੇਵ ਸਿੰਘ ਸੂਬੇਦਾਰ, ਸਾਬਕਾ ਸਰਪੰਚ ਬਲਦੇਵ ਸਿੰਘ, ਸਰਪੰਚ ਕੁਲਵੰਤ ਸਿੰਘ, ਸਟੇਜ ਸਕੱਤਰ ਸੂਬੇਦਾਰ ਦਰਸ਼ਨ ਸਿੰਘ, ਸੁਖਰਾਜ ਸਿੰਘ ਫੌਜੀ, ਸਤਪਾਲ ਸਿੰਘ, ਖਜ਼ਾਨਚੀ ਕੁਲਵੰਤ ਸਿੰਘ, ਮੰਗਲ ਸਿੰਘ, ਸੇਵਕ ਜੀਤ ਸਿੰਘ ਸਿੰਘਾਪੁਰ, ਦਿਲਬਾਗ ਸਿੰਘ, ਲੱਖਾ ਸਿੰਘ ਨੰਬਰਦਾਰ, ਮੁਖਤਿਆਰ ਸਿੰਘ ਮੈਂਬਰ, ਬਚਿੱਤਰ ਸਿੰਘ ਮੈਂਬਰ, ਬਲਵੰਤ ਸਿੰਘ, ਲਖਵਿੰਦਰ ਸਿੰਘ, ਨੰਬਰਦਾਰ ਸਕੱਤਰ ਸਿੰਘ, ਗੁਰਵਿੰਦਰ ਸਿੰਘ, ਰਿਸ਼ਪਾਲ ਸਿੰਘ ਫੌਜੀ ਫੇਲੋਕੇ। ਸਮੂਹ ਪ੍ਰਬੰਧਕ ਕਮੇਟੀ ਨੇ ਸਾਡੇ ਪੱਤਰਕਾਰ ਰਾਣਾ ਅਲੀਪੁਰ ਅਤੇ KS ਭੱਟੀ ਨਾਲ ਵਿਚਾਰ ਸਾਂਝੇ ਕੀਤੇ। ਸੰਗਤ ਜੀ, ਗੁਰਦੁਆਰਾ ਧੰਨ ਧੰਨ ਬਾਬਾ ਕੁੰਡਲ ਦਾਸ ਬਾਬਾ ਸਾਲ ਦਾਸ ਜੀ ਦੇ ਨਵੇਂ ਦਰਬਾਰ ਸਾਹਿਬ ਦਾ ਨਕਸ਼ਾ ਤਿਆਰ, ਉਸਾਰੀ ਦੀ ਸੇਵਾ ਸ਼ੁਰੂ। ਸਮੂਹ ਸਾਧ ਸੰਗਤ ਨੂੰ ਬੇਨਤੀ ਹੈ, ਆਪਣੀ ਕਿਰਤ ਕਮਾਈ ਵਿੱਚੋਂ ਵੱਧ ਤੋਂ ਵੱਧ ਦਸਵੰਧ ਕੱਢ ਕੇ ਦਰਬਾਰ ਸਾਹਿਬ ਦੀ ਉਸਾਰੀ ਵਿੱਚ ਹਿੱਸਾ ਪਾਓ। ਵੱਲੋਂ ਸਮੂਹ ਨਗਰ ਪਿੰਡ ਠੱਠੀਆਂ ਮਹੰਤਾਂ। ਜਾਣਕਾਰੀ ਲਈ ਸੰਪਰਕ ਕਰੋ ਕਮੇਟੀ ਪ੍ਰਧਾਨ ਨੰਬਰਦਾਰ ਹਰਬਰਿੰਦਰ ਸਿੰਘ, ਮੋਬਾਈਲ ਨੰਬਰ 9814204048, 98764 76542। ਸਮੂਹ ਸਾਧ ਸੰਗਤ ਅਤੇ NRI ਵੀਰ ਸੇਵਾ ਭੇਜਣ ਲਈ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹਨ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ ਸਤਨਾਮ ਸਤਨਾਮ ਜੀ।
न होते जगत में तो जल मरता संसार। ਇਹ ਪੰਜਾਬ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਹਰ ਰੋਜ਼ ਸਾਲਾਨਾ ਜੋੜ ਮੇਲੇ, ਸ਼ਹੀਦੀ ਸਮਾਗਮ ਤੇ ਗੁਰਮਤਿ ਸਮਾਗਮ, ਬੜੇ ਤਰ੍ਹਾਂ ਦੇ ਮੇਲੇ ਇਹ ਪੰਜਾਬ ਦੇ ਵਿੱਚ ਲੱਗਦੇ ਨੇ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਟਾਈਮ ਨਿਊਜ਼ 24 ਨਿਊ ਪੰਜਾਬ ਚੈਨਲ ਤੋਂ। ਪਿੰਡ ਠੱਠੀਆਂ ਮਹੰਤਾਂ ਜੀਟੀ ਰੋਡ ਦੇ ਉੱਪਰ ਸਥਿਤ ਹੈ। ਬੜਾ ਨਗਰ ਮਸ਼ਹੂਰ ਹੈ ਤੇ ਬੜਾ ਪੁਰਾਣਾ ਨਗਰ ਹੈ। ਸਰਹਾਲੀ ਥਾਣੇ ਦੇ ਅਧੀਨ ਇਹ ਨਗਰ ਪੈਂਦਾ। ਸੋ ਇੱਥੇ ਸੰਤ ਮਹਾਂਪੁਰਸ਼ ਬੜੇ ਪੁਰਾਤਨ ਸਮੇਂ ਤੋਂ ਲੈ ਕੇ ਇੱਥੇ ਜੋ ਸੰਗਤਾਂ ਮੇਲਾ ਮਨਾ ਰਹੀਆਂ ਨੇ, ਬਾਬਾ ਕੁੰਡਲ ਦਾਸ ਜੀ ਉਹਨਾਂ ਦੇ ਦਰਬਾਰ ਦੇ ਉੱਤੇ, ਉਹਨਾਂ ਦੇ ਤਪ ਸਥਾਨਾਂ ਦੇ ਉੱਤੇ ਅੱਜ ਵੱਡੀ ਪੱਧਰ ਦੇ ਉੱਤੇ ਕਈ ਦਿਨਾਂ ਤੋਂ ਲੈ ਕੇ ਇਹ ਚੱਲਣ ਵਾਲਾ ਮੇਲਾ, ਆਪਾਂ ਮੇਲਾ ਪ੍ਰਬੰਧਕ ਕਮੇਟੀ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨ ਧੰਨ ਬਾਬਾ ਕੁੰਡਲ ਦਾਸ ਬਾਬਾ ਸਾਲ ਦਾਸ ਜੀ ਸਮੂਹ ਕਮੇਟੀ ਜਿਹੜੀ ਆ ਸਾਲਾਨਾ ਜੋੜ ਮੇਲਾ ਮਨਾ ਰਹੀ ਆ, ਜੋ ਕਿ ਅੱਜ ਮਿਤੀ 4 ਤਰੀਕ ਨੂੰ ਸਾਲਾਨਾ ਜੋੜ ਮੇਲੇ ਦੇ ਭੋਗ ਪਏ। ਕੱਲ੍ਹ ਨੂੰ ਜੋ 12 ਤੋਂ ਲੈ ਕੇ 5 ਵਜੇ ਤੱਕ ਧਾਰਮਿਕ ਦੀਵਾਨ ਸਜੇ। ਕੱਲ੍ਹ ਨੂੰ ਇਸੇ ਤਰ੍ਹਾਂ ਹੀ ਦੁਬਾਰਾ ਸਵੇਰੇ 9 ਵਜੇ ਤੋਂ ਦੀਵਾਨ ਸਜਣਗੇ ਸ਼ਾਮ 5 ਵਜੇ ਤੱਕ। ਸ਼ਾਮ 5 ਵਜੇ ਤੋਂ ਲੈ ਕੇ 7 ਵਜੇ ਤੱਕ 2 ਘੰਟੇ ਕਬੱਡੀ ਦੇ ਦੋ ਮੈਚ ਕਰਵਾਏ ਜਾਣਗੇ, ਸ਼ੋਅ ਮੈਚ, ਜਿਹਦੇ ਵਿੱਚ ਨਾਮਵਰ ਕਬੱਡੀ ਕਲੱਬਾਂ ਖੇਡਣਗੀਆਂ। ਸੋ ਸਮੂਹ ਸਾਧ ਸੰਗਤ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਚਲੋ ਅੱਜ 4 ਤਰੀਕ ਦਾ ਮੇਲਾ ਨਿਕਲ ਗਿਆ, ਕੱਲ੍ਹ ਨੂੰ 5 ਤਰੀਕ ਨੂੰ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਵੱਧ ਤੋਂ ਵੱਧ ਟਾਈਮ ਕੱਢ ਕੇ ਬਾਬਾ ਜੀ ਦੇ ਸਥਾਨਾਂ 'ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਅਸੀਂ ਸੰਗਤਾਂ ਦੇ ਅਤੀ ਧੰਨਵਾਦੀ ਹਾਂ, NRI ਵੀਰਾਂ ਦੇ ਅਤੀ ਧੰਨਵਾਦੀ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਮਨਾਇਆ ਜਾ ਰਿਹਾ ਅਤੇ ਜੋ ਬਾਬਾ ਜੀ ਦੇ ਸਥਾਨਾਂ 'ਚ ਦਰਬਾਰ ਬਣ ਰਿਹਾ, ਜੋ NRI ਵੀਰਾਂ ਦੇ ਸਹਿਯੋਗ ਦੇ ਨਾਲ ਵੱਧ ਚੜ੍ਹ ਕੇ ਜੋ ਸਹਿਯੋਗ ਪਾ ਰਹੇ ਆ, ਅਸੀਂ ਉਹਨਾਂ ਦੇ ਅਤੀ ਧੰਨਵਾਦੀ ਹਾਂ। ਵੱਲੋਂ ਕਮੇਟੀ ਬਾਬਾ ਜੀ ਉਹਨਾਂ ਸੰਗਤਾਂ ਦੇ ਸਿਰ 'ਤੇ ਜੋ ਮਿਹਰ ਭਰੇ ਹੱਥ ਰੱਖਣ, ਉਹਨਾਂ ਵੀਰਾਂ ਨੂੰ ਵੱਧ ਚੜ੍ਹਦੀ ਕਲਾ ਵਿੱਚ ਰੱਖਣ। ਜਿਹੜੇ ਸਾਡੇ ਇੱਥੋਂ ਵੀ ਜੋ ਵੀਰ ਕਾਰੋਬਾਰ ਕਰਦੇ, ਆਪਣਾ ਦਸਵੰਧ ਕੱਢਦੇ ਆ, ਜੋ ਵੀਰ NRI ਉਹ ਵੀ ਦਸਵੰਧ ਕੱਢਦੇ ਬਾਬਾ ਜੀ ਦਾ ਨਾਂ ਦਾ, ਤੇ ਬਾਬਾ ਜੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਅਸੀਂ ਉਹਨਾਂ ਦੇ ਬਹੁਤ ਬਹੁਤ ਉਹਨਾਂ ਦੇ ਰਿਣੀ ਆ, ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ।
ਨਵੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੋ ਸੇਧ ਆ ਵੀ ਬਾਬਾ ਜੀ ਦੇ ਨਾਲ ਜੁੜ ਕੇ, ਖੇਡਾਂ ਦੇ ਨਾਲ ਜੁੜ ਕੇ ਅਸੀਂ ਉਹਨਾਂ ਦੇ ਸਮਰਥਨ ਦੇ ਨਾਲ ਆ। ਜੋ ਅਸੀਂ ਪਿਛਲੀ ਵਾਰ ਜੋ NRI ਵੀਰਾਂ ਦੇ ਸਹਿਯੋਗ ਦੇ ਨਾਲ ਇੱਥੇ ਗਰਾਊਂਡ ਤਿਆਰ ਕੀਤੀ, ਉੱਥੇ ਕਾਫੀ ਖਿਡਾਰੀ ਜਿਹੜੇ ਉਹ ਤਿਆਰ ਹੋ ਰਹੇ ਆ, ਜੋ ਨੈਸ਼ਨਲ ਪੱਧਰ 'ਤੇ ਸਕੂਲਾਂ ਦੇ ਵਿੱਚ ਆ ਚੱਲ ਰਹੀਆਂ ਖੇਡਾਂ ਵਤਨ ਪੰਜਾਬ ਦੀਆਂ, ਉਹਦੇ ਵਿੱਚ ਹਿੱਸਾ ਲੈ ਰਹੇ ਆ। ਸਾਡੇ ਪਿੰਡ ਦੇ ਲਗਭਗ 23 ਮੁੰਡੇ ਆ ਜੋ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਚੋਹਲਾ ਸਾਹਿਬ ਚੱਲ ਰਹੀਆਂ, ਸਾਡੀ ਬਲਾਕ ਚੋਹਲਾ ਸਾਹਿਬ, ਉੱਥੇ ਹਿੱਸਾ ਲੈ ਰਹੇ। ਸਾਡੀ ਗਰਾਊਂਡ ਦੀ ਇਹ ਦੇਣ ਆ। ਬਾਕੀ ਬਾਬਾ ਜੀ ਨਾਲ ਜੁੜਦੇ ਆ। ਜਿਹੜੀ ਨੌਜਵਾਨ ਪੀੜ੍ਹੀ ਆ, ਸਭ ਤੋਂ ਵੱਧ ਅੱਜ ਨਸ਼ਿਆਂ ਦਾ ਦੌਰ ਚੱਲ ਰਿਹਾ, ਉਹ ਤੋਂ ਸੁਚੇਤ ਕਰਨ ਵਾਸਤੇ ਸਾਨੂੰ ਵੱਧ ਤੋਂ ਵੱਧ ਤੇ ਬਾਬਾ ਜੀ ਦੇ ਨਾਲ ਤੇ ਖੇਡਾਂ ਦੇ ਨਾਲ ਪ੍ਰਤੀ ਜੁੜਨ ਲਈ ਅਸੀਂ ਨੌਜਵਾਨ ਪੀੜ੍ਹੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਬਾਬਾ ਜੀ ਦੇ ਨਾਲ ਜੁੜਨ ਤੇ ਵੱਧ ਚੜ੍ਹ ਕੇ ਸਹਿਯੋਗ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੇਵ ਸਿੰਘ ਜੀ ਸੂਬੇਦਾਰ ਸਾਹਿਬ, ਉਹਨਾਂ ਨਾਲ ਆਪਾਂ ਗੱਲਬਾਤ ਸਾਂਝੀ ਕਰਾਂਗੇ। ਹਾਂਜੀ, ਤੁਸੀਂ ਕਿਹੜੇ ਸ਼ਬਦਾਂ ਨਾਲ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦੇ ਹੋ?
ਧੰਨ ਧੰਨ ਬਾਬਾ ਕੁੰਡਲ ਦਾਸ ਜੀ, ਧੰਨ ਧੰਨ ਬਾਬਾ ਸਾਲ ਦਾਸ ਜੀ ਦੇ ਅਸਥਾਨਾਂ ਤੇ ਧੰਨ ਧੰਨ ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ 'ਚ ਜੁੜ ਬੈਠੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤਾਂ ਗੱਲ ਸਾਰੇ ਨਗਰ ਨਿਵਾਸੀ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਧੰਨ ਧੰਨ ਬਾਬਾ ਕੁੰਡਲ ਦਾਸ ਜੀ ਔਰ ਧੰਨ ਧੰਨ ਬਾਬਾ ਸਾਲ ਦਾਸ ਜੀ ਦੇ ਸਾਲਾਨਾ ਜੋੜ ਮੇਲੇ ਦੀ ਬਹੁਤ ਬਹੁਤ ਵਧਾਈ। ਔਰ ਦੂਸਰੀ ਗੱਲ ਇਹ, ਜਿਸ ਤਰ੍ਹਾਂ ਪਹਿਲੋਂ ਪ੍ਰਧਾਨ ਜੀ ਨੇ ਕਿਹਾ ਵਾ ਕਿ ਅਸੀਂ ਜਿਹੜਾ ਇਹ ਦਰਬਾਰ ਸਾਹਿਬ ਛੋਹਿਆ ਵਾ, ਸ਼ੁਰੂ ਕੀਤਾ ਵਾ, ਇਹ ਦਰਬਾਰ ਸਾਹਿਬ ਦਾ ਜਿਹੜਾ ਨਕਸ਼ਾ ਵਾ, ਇਹ ਬਾਬਾ ਟਾਹਲਾ ਸਾਹਿਬ ਦੇ ਜਿਹੜੇ ਗੁਰਦੁਆਰਾ ਸਾਹਿਬ ਆ, ਉਹਦਾ ਨਕਸ਼ਾ ਵਾ। NRI ਵੀਰਾਂ ਨੇ, ਪਿੰਡ ਨਿਵਾਸੀਆਂ ਨੇ, ਨਗਰ ਨਿਵਾਸੀਆਂ ਨੇ ਬਹੁਤ ਸੇਵਾ ਕੀਤੀ ਆ।
ਸ਼ੁਰੂਆਤ ਕਰਤੀ।
ਸ਼ੁਰੂਆਤ ਕਰਤੀ ਆ। ਫਿਰ ਵੀ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਤੇ NRI ਵੀਰਾਂ ਨੂੰ ਬੇਨਤੀ ਆ ਕਿ ਇਹਦੇ ਵਿੱਚ ਆਪਾਂ ਜਿੰਨਾ ਵੀ ਆ ਸੇਵਾ ਦੇ ਵਿੱਚ ਯੋਗਦਾਨ ਪਾਈਏ, ਤਾਂ ਕਿ ਜਿਹੜਾ ਆਪਣਾ ਇਹ ਦਰਬਾਰ ਸ਼ੁਰੂ ਕੀਤਾ ਹੋਇਆ, ਇਹਨੂੰ ਆਪਾਂ ਮੁਕੰਮਲ ਕਰ ਸਕੀਏ। ਜਿਨ੍ਹਾਂ ਜਿਨ੍ਹਾਂ ਸਿੰਘਾਂ ਦੀ, ਜਿਨ੍ਹਾਂ ਜਿਨ੍ਹਾਂ ਸੰਗਤਾਂ ਦੀ ਸੇਵਾ ਹੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਿਰਪਾ, ਚੜ੍ਹਦੀ ਕਲਾ ਵਿੱਚ ਰੱਖੇ।
ਕਿੰਨੀ ਤਰੀਕ ਨੂੰ ਸਮਾਪਤ ਹੋ ਰਿਹਾ ਮੇਲਾ ਇਹ?
ਇਹ ਮੇਲਾ ਕੱਲ੍ਹ ਨੂੰ 5 ਤਰੀਕ ਹੈ ਜੀ, 5 ਤਰੀਕ ਨੂੰ।
6 ਨੂੰ ਸਮਾਪਤ।
6 ਨੂੰ ਸਮਾਪਤ ਹੋਊਗਾ। ਕੱਲ੍ਹ ਨੂੰ ਮੇਨ ਆ। ਕੱਲ੍ਹ ਨੂੰ ਪਹਿਲੋਂ 9 ਵਜੇ ਤੋਂ ਲੈ ਕੇ ਤਕਰੀਬਨ 5 ਵਜੇ ਤੱਕ ਇਹ ਦਰਬਾਰ ਤੋਂ ਦਾ ਚੱਲੇਗਾ ਆਪਣਾ ਦੀਵਾਨ ਚੱਲੇਗਾ।
ਦੀਵਾਨ।
ਉਸ ਤੋਂ ਬਾਅਦ ਕਬੱਡੀ ਹੋਏਗੀ ਔਰ ਪਰਸੋਂ ਨੂੰ ਫਿਰ ਇਹ ਸਮਾਪਤੀ ਹੋਏਗੀ।
ਵਾਹਿਗੁਰੂ ਜੀ ਕਾ ਖਾਲਸਾ।